ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ, ਗੁਰਵਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਾਧ ਸੰਗਤ ਜੀ, ਗਰੀਬ ਨਿਵਾਜ ਆਪਣਾ ਇੱਕ ਬਚਨ ਸੁਣਾ ਰਹੇ ਹਨ। ਨੱਥੂ ਰਾਮ ਹੁੰਦਾ ਸੀ, ਜੈ ਰਾਮ ਦਾ ਪੁੱਤਰ, ਬੋਢੋਵਾਲ। ਉਹਦੀਆਂ ਅਸਾਮੀਆਂ ਸਨ। ਅਸਾਮੀਆਂ ਤੋਂ ਭਾਵ ਹੈ ਕੋਈ ਸਰਕਾਰੀ ਕਾਰਜ, ਕੋਈ ਲੀਗਲ ਵਰਕ। ਅਸੀਂ ਲੰਘਦੇ ਜਾਂਦੇ ਸਾਂ, ਸਾਨੂੰ ਆਖਣ ਲੱਗਾ, "ਇਹ ਜ਼ਰਾ ਗਵਾਹੀ ਪਾ ਦਿਓ।" ਸੰਸਾਰੀ ਵਿਹਾਰ ਵਿੱਚ ਫਸੇ ਤੇ ਹੈ ਸਾਂ, ਉਹ ਮੰਨਣਾ ਪੈਂਦਾ ਸੀ। ਅਸਾਂ ਜਾ ਕੇ ਗਵਾਹੀ ਪਾ ਦਿੱਤੀ। ਪੁੱਛਿਆ ਨਹੀਂ ਕਿ ਇਸ ਕੀ ਤੁਹਾਡਾ ਲਿਆ ਹੈ ਜਾਂ ਕੀ ਤੁਹਾਡਾ ਦਿੱਤਾ ਹੈ। ਅੰਦਰ ਦਿਸ਼ਾ ਹੋਰ ਸੀ। ਉਹਦੇ ਕਹਿਣ ਕਰਕੇ ਗਵਾਹੀ ਪਾ ਦਿੱਤੀ। ਉਹਨਾਂ ਦਾ ਆਪਸ ਵਿੱਚ ਵਿਗਾੜ ਹੋ ਗਿਆ। ਉਸਨੇ ਥੋੜ੍ਹਾ ਜਿਹਾ ਕੁਝ ਦਿੱਤਾ, ਉਸ ਵਸੂਲ ਨਾ ਪਾਇਆ। ਇਹੋ ਜਿਹੇ ਸ਼ਾਹ ਤੇ ਸਾਮੀ। ਉਹਨਾਂ ਦਾਅਵਾ ਕਰ ਦਿੱਤਾ ਸਾਰਾ। ਉੱਥੇ ਸਾਨੂੰ ਗਵਾਹੀ ਦੇਣੀ ਪਈ। ਤਲਬਾਨਾ ਆਇਆ। ਉਦੋਂ 8 ਆਨੇ ਤਲਬਾਨਾ ਸੀ। ਅਸਾਂ ਆਖਿਆ, ਅਸਾਂ ਨਹੀਂ ਲੈਣਾ। ਤਲਬਾਨਾ ਮੋੜ ਦਿੱਤਾ। ਸਾਧ ਸੰਗਤ ਜੀ, ਤਲਬਾਨਾ ਤੋਂ ਭਾਵ ਹੈ ਜਿਹੜਾ ਗਵਾਹੀ ਦਿੰਦਾ ਸੀ, ਉਸ ਨੂੰ ਕੁਝ ਦਿੱਤਾ ਜਾਂਦਾ ਸੀ ਗਵਾਹੀ ਦੇਣ ਵਾਸਤੇ। ਤੇ ਤਲਬਾਨਾ ਮੋੜ ਦਿੱਤਾ, 8 ਆਨੇ ਨਹੀਂ ਲਏ। ਨਹੀਂ ਤੇ ਵੇਖੋ, ਦੁਨੀਆ ਵਿੱਚ ਲੋਕ ਆਂਹਦੇ ਨੇ, ਅਸਾਂ ਪਹੁੰਚਣਾ ਹੋਇਆ, ਸਾਨੂੰ ਭਾੜਾ ਚਾਹੀਦਾ ਏ, ਪਰ ਨਾ, ਅਸਾਂ ਨਹੀਂ ਲਿਆ। ਉੱਥੇ ਗਏ ਤੇ ਉਸ ਗਵਾਹਾਂ ਦੀ ਰੋਟੀ ਕੀਤੀ। ਅਸਾਂ ਆਖਿਆ, ਅਸੀਂ ਨਹੀਂ ਖਾਣੀ। ਉਸ ਬੜੀ ਸੇਵਾ ਕੀਤੀ ਕਿ ਕਿਵੇਂ ਮੇਰੀ ਗਵਾਹੀ ਦੇਣ। ਅਸਾਂ ਨਾ ਤੇ ਤਲਬਾਨਾ ਲਿਆ, ਨਾ ਰੋਟੀ ਖਾਧੀ। ਉਹ ਐਸਾ ਰੰਗ। ਤੇ ਸੰਤਾਂ ਆਖਿਆ ਸੀ, ਵੱਡੇ ਸੰਤਾਂ ਦਾ ਬਚਨ, ਤੇ ਸੰਤਾਂ ਆਖਿਆ ਸੀ, ਝੂਠ ਨਹੀਂ ਬੋਲਣਾ। ਅਸੀਂ ਜਦੋਂ ਉਹ ਹਾਕਮ ਕੋਲ ਹਾਜ਼ਰ ਹੋਏ, ਉਹ ਤਹਿਸੀਲਦਾਰ ਨਹੀਂ ਸੀ, ਉਹਦਾ ਮੁਨਸਬ ਸੀ। ਉਹ ਕਹਿੰਦਾ ਹੈ, "ਤੁਹਾਨੂੰ ਕੀ ਖ਼ਬਰ ਹੈ?" ਅਸੀਂ ਕਿਹਾ, "ਜੀ ਆਹ ਗੱਲ ਹੈ, ਅਸੀਂ ਤੁਰੇ ਜਾਂਦੇ ਸਾਂ, ਇਹਨਾਂ ਆਪਸ ਵਿੱਚ ਕੋਈ ਲਿਆ ਦਿੱਤਾ ਏ। ਮੈਨੂੰ ਸੱਦ ਕੇ ਆਖਿਆ ਕਿ ਗਵਾਹੀ ਪਾ ਦਿਓ, ਮੈਂ ਗਵਾਹੀ ਪਾ ਦਿੱਤੀ। ਨਾ ਮੈਨੂੰ ਪਤਾ ਇਹਨਾਂ ਦਿੱਤਾ ਕੀ ਏ, ਨਾ ਮੈਨੂੰ ਪਤਾ ਇਹਨਾਂ ਲਿਆ ਕੀ ਏ।" ਹੁਣ ਵੇਖੋ ਕੀ ਫਰਮਾ ਰਹੇ ਹਨ। ਦਾੜ੍ਹਾ ਸੀ ਨਾ ਲੰਮਾ ਉਦੋਂ। ਉਹ ਕਹਿੰਦਾ ਹੈ, ਜਿਹੜਾ ਮੁਨਸਬ ਸੀ, ਉੱਥੇ ਨੌਕਰੀ ਕਰਦਾ ਸੀ ਜਿਹੜਾ, ਉਹ ਮੁਨਸਬ ਕਹਿੰਦਾ ਹੈ, "ਮੈਂ ਜਾਣਨਾ ਨਾਮਧਾਰੀਏ ਝੂਠ ਨਹੀਂ ਬੋਲਦੇ।" ਉਹ ਰਜਿਸਟਰ ਜਿਹੜਾ ਸੀ ਨਾ ਮੁਕੱਦਮੇ ਵਾਲਾ, ਉੱਥੇ ਹੀ ਛੱਡ ਦਿੱਤਾ ਤੇ ਸਾਡੇ ਨਾਲ ਗੱਲਾਂ ਕਰਨ ਲੱਗ ਪਿਆ ਰੱਬ ਦੀਆਂ।
ਅਸਾਂ ਬੜੇ ਖੁਸ਼ ਹੋਏ। ਉਦੋਂ ਬਚਨ ਬੜਾ ਫੁਰਦਾ ਸੀ। ਅਸੀਂ ਵੀ ਮਹਾਰਾਜ ਦੀਆਂ ਗੱਲਾਂ ਕਰੀਏ ਤੇ ਉਹ ਵੀ ਕਰੇ। ਉਹ ਵੀ ਖਲੋਤਾ ਹੋਇਆ ਨੱਥੂ ਤੇ ਗਵਾਹ ਵੀ ਖਲੋਤੇ ਹੋਏ। ਮੈਂ ਤੇ ਉਹ ਰੱਬ ਦੀਆਂ ਗੱਲਾਂ ਹੀ ਕਰਨ ਲੱਗ ਪਏ। ਮੁਕੱਦਮੇ ਵਾਲੀ ਗੱਲ ਹੀ ਭੁੱਲ ਗਈ। ਇਹ ਹਾਲ ਹੁੰਦਾ ਸੀ। ਨਾਮ ਦੀ ਐਡੀ ਸ਼ਕਤ। ਸੰਤਾਂ ਦਾ ਬਚਨ ਜੇ ਬੇਸਰਦ ਹੋ ਕੇ ਆਖਦੇ, ਨਾਲੇ ਦਰਗਾਹ ਵੱਲੋਂ ਝੂਠੇ, ਨਾਲੇ ਇੱਜ਼ਤ ਪਤ ਕੋਈ ਨਾ। ਉਹ ਹਾਕਮ ਵੀ ਅਦਬ ਕਰਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।